ਗਾਂਧੀ ਨੇ ਮੂਰਤੀ ਬਣਾਈ ਸੀ ਇੱਕ, ਜੋ ਮੌਜੂਦਾ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਉਹਨਾਂ ਨੂੰ ਦੇ ਕੇ ਆਏ ਸੀ।
ਅੱਛਾ, ਅੱਛਾ, ਉਸ ਟਾਈਮ ਦੀ ਮੌਜੂਦਾ ਪ੍ਰਧਾਨ ਮੰਤਰੀ।
ਹਾਂ,
ਪੁਰਾਣੇ ਬਾਈ, ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਮਤਲਬ ਇਹ ਮਕਾਨ ਪਏ ਨੂੰ?
ਮੰਨ ਲਓ ਇਹ ਨੱਬੇ ਬਾਨਵੇਂ ਦੇ ਇੱਧਰ ਚਲੇ ਗਏ ਉਦੋਂ
ਕਿੰਨਾ ਟਾਈਮ ਤੁਹਾਡੇ ਦੇਖਣ ਦੇ ਵਿੱਚ ਇਹ ਕਿੰਨਾ ਪੁਰਾਣਾ ਹੋਊਗਾ?
ਪੰਜਾਹ ਸਾਲ ਤਾਂ ਮੈਨੂੰ ਹੋ ਗਏ।
ਤੁਹਾਨੂੰ ਪੰਜਾਹ ਸਾਲ ਹੋ ਗਏ ਦੇਖਦਿਆਂ ਨੂੰ।
ਹਾਂ।
ਬਾਈ ਜੀ ਸਤ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਉਸ ਮਹਾਨ ਬੰਦੇ ਦੀ ਗੱਲ ਕਰਦੇ ਹਾਂ ਜਿਹਦਾ ਨਾਂ ਹੈ ਸਰਦਾਰ ਸ਼ਿਲਪਕਾਰ ਹਜੂਰਾ ਸਿੰਘ, ਤੇ ਉਹਨਾਂ ਨੇ ਉੱਨੀ ਸੌ ਅੱਸੀ ਦੇ ਆਸੇ-ਪਾਸੇ ਸ਼ਿਲਪਕਾਰੀ ਕੀਤੀ ਹੈ, ਜਿਸ ਵਕਤ ਕੋਈ ਸੰਦ ਨਹੀਂ ਹੁੰਦੇ ਸੀਗੇ। ਤੇ ਉਹਨਾਂ ਦੀ ਮਤਲਬ ਕਲਾ ਕੀਤੀ, ਤੁਹਾਨੂੰ ਸਟੈਚੂ ਬਣਾਏ ਹੋਏ ਵੱਖ-ਵੱਖ ਜਗ੍ਹਾ ਤੇ ਦਿਖਾਵਾਂਗੇ। ਤੇ ਆਜੋ ਅੱਜ ਪਹਿਲਾਂ ਉਹਨਾਂ ਦਾ ਆਪਾਂ ਤੁਹਾਨੂੰ ਘਰ ਦਿਖਾਉਣੇ ਆ।
ਆ ਜਾਓ ਬਾਈ ਜੀ, ਸ਼ਿਲਪਕਾਰ ਹਜੂਰਾ ਸਿੰਘ ਦੇ ਘਰੇ ਅੱਜ ਆਪਾਂ ਆਏ ਆ। ਠੀਕ ਹੈ, ਆ ਜਾਓ, ਉਹਨਾਂ ਨੂੰ ਹੁਣ ਤੁਹਾਨੂੰ ਘਰ ਦਿਖਾਉਂਦੇ ਆ। ਬਹੁਤ ਪੁਰਾਣਾ, ਬਹੁਤ ਪੁਰਾਣੇ ਸਮੇਂ ਦੇ, ਮਤਲਬ ਜਦੋਂ ਉਹ ਇੱਥੇ ਰਹਿੰਦੇ ਹੁੰਦੇ ਸੀਗੇ। ਆਹ ਦੇਖੋ, ਪਹਿਲਾਂ ਦਰਵਾਜ਼ਾ, ਸਭ ਤੋਂ ਪਹਿਲਾਂ ਦਰਵਾਜ਼ਾ ਉਹਨਾਂ ਦੀ ਕਲਾ ਕੀਤੀ ਵੀ ਹੈ ਉਹਨਾਂ ਦੇ ਘਰ ਦਾ, ਸਭ ਤੋਂ ਪਹਿਲਾਂ ਜਿੱਥੇ ਉਹ ਰਿਹਾਇਸ਼ ਸੀ ਉਹਨਾਂ ਦੀ, ਜਿੱਥੇ ਉਹ ਰਹਿੰਦੇ ਹੁੰਦੇ ਸੀ। ਆਹ ਦੇਖੋ, ਉਹਨਾਂ ਦੀ ਕਲਾ ਕੀਤੀ ਵੀ ਹੱਥੀਂ। ਠੀਕ ਆ, ਉਸ ਟਾਈਮ ਤਾਂ ਹੁਣ ਮਸ਼ੀਨਾਂ ਮਸ਼ੂਨਾਂ ਤਾਂ ਹੁੰਦੀਆਂ ਨਹੀਂ, ਅੱਜ ਤੋਂ ਪੰਜਾਹ ਸੌ ਸਾਲ ਪਹਿਲਾਂ ਦੀ ਗੱਲ ਹੈ ਇਹ। ਠੀਕ ਹੈ, ਠੀਕ ਹੈ, ਆ ਜਾਓ ਅੰਦਰ ਨੂੰ। ਇਹ ਸਾਰਾ ਕੁਛ ਜਿਹੜਾ ਜਿਵੇਂ ਉਹ ਰਹਿੰਦੇ ਹੁੰਦੇ ਸੀ, ਸਾਰਾ ਕੁਝ ਉਵੇਂ ਹੀ ਬਣਿਆ ਹੋਇਆ, ਉਵੇਂ ਫਰਸ਼ ਨੇ, ਉਵੇਂ ਕੰਧਾਂ ਨੇ, ਸਾਰਾ ਕੁਛ ਟੋਟਲੀ ਇੱਕ ਇੱਕ ਚੀਜ਼ ਇਹਨਾਂ ਦੀ ਉਹੀ ਪੁਰਾਣੀ ਹੋਈ ਹੈ। ਠੀਕ ਹੈ, ਤੇ ਆਹ ਦੇਖੋ ਤੁਹਾਨੂੰ ਹੋਰ ਇੱਕ ਆ ਵੀ ਬਾਈ ਜਿਹੜੀ ਆਪਣੇ ਇਸੇ ਘਰ ਦਾ ਹੀ ਆ।
ਇਹ ਮੰਨ ਲਓ ਹੈ ਤਾਂ ਘਰ ਇਸੇ ਘਰ ਦਾ ਹੀ ਵਾ।
ਆਹ ਘਰ ਮਤਲਬ ਹੋਰ ਕਿਸੇ ਦਾ ਨਾ?
ਇਹ ਮੰਨ ਲਓ ਜਦੋਂ ਇਹ ਪ੍ਰੀਤਮ ਘਰ ਹੁੰਦੇ ਪਹਿਲਾਂ ਤਾਂ ਤਾਏ ਬੋਲੇ ਕਾ ਉਹਨਾਂ ਦੇ ਮੁੰਡੇ ਦੇ ਲੜਕੇ ਦਾ ਦਿਖਾ ਦਿਓ ਇਹ।
ਅੱਛਾ, ਠੀਕ ਹੈ, ਅੱਛਾ, ਉਹਨਾਂ ਦੇ ਦੂਜਾ ਆਪਾਂ ਦਿਖਾ ਸਕਦੇ ਹਾਂ। ਆ ਜਾਓ, ਆਹ ਦੇਖੋ ਉਹਨਾਂ ਦੇ ਪੁਰਾਣੇ ਘਰ ਦਾ, ਉਹਨਾਂ ਦੇ ਆਪ ਦੇ ਆਪਣੇ ਘਰ ਦਾ ਫਰੰਟ। ਉਹ ਦੇਖੋ ਮੂਰਤੀ ਬਣਾਈ ਵੀ, ਇਹ ਸੀਮੈਂਟ ਦੀ ਆ ਨਾ ਜੀ?
ਹਾਂ, ਸੀਮੈਂਟ ਸੀਮੈਂਟ ਦੀ ਬਣੀ ਹੋਈ,
ਇਹ ਸੀਮੈਂਟ ਦੇ ਵਿੱਚ ਮੂਰਤੀ ਮਤਲਬ ਉਹਨਾਂ ਨੇ ਕਲਾ ਕੀਤੀ ਹੈ ਉੱਨੀ ਸੌ ਸੱਠ ਦੀ।
ਉੱਨੀ ਸੌ ਸੱਠ ਦੀ ਬਣੀ ਵੀ ਹੈ।
ਉਹ ਸੰਨ ਵੀ ਲਿਖਿਆ ਹੋਇਆ ਉੱਥੇ। ਠੀਕ ਹੈ, ਇਹ ਉਦੋਂ ਦਾ ਬਣਿਆ ਹੋਇਆ ਆ। ਕੰਧਾਂ ਕੁੰਧਾਂ ਆਵੇ ਆ, ਕੁਛ ਕੁ ਮੂਰਤੀਆਂ, ਕੁਛ ਕੁ ਆਵੇ ਆ, ਕਾਹ ਪਿਆ ਦਿਲਾ ਜਾ ਵੀ ਦਿਖਾਓ।
ਪਹਿਲਾਂ ਸੀ ਲੱਗਿਆ ਸੀ।
ਕਈ ਚੀਜ਼ਾਂ ਵੀ ਦੇਖੋ ਪੈਂਡਿੰਗ ਪਈਆਂ ਸੀ ਉਹਨਾਂ ਦੀਆਂ, ਮਤਲਬ ਉਹਨਾਂ ਨੂੰ ਬੜਾ ਸ਼ੌਂਕ ਸੀਗਾ, ਬਹੁਤ ਸ਼ੌਂਕ ਨਾਲ ਉਹ ਕੰਮ ਕਰਦੇ ਹੁੰਦੇ ਸੀ। ਇਹ ਚੀਜ਼ਾਂ ਸਾਰੀਆਂ ਉਹਨਾਂ ਦੀਆਂ ਹੌਲੀ ਹੌਲੀ ਬਣਾਉਂਦੇ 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 ਪੈਂਡਿੰਗ ਪਈਆਂ ਆ ਸਾਰੀਆਂ ਕੰਧਾਂ, ਕੌਲੇ, ਜੋ ਵੀ ਚੀਜ਼ ਹੈ ਇਹ ਉਸ ਸਮੇਂ ਦੇ ਪੁਰਾਣੇ। ਬਾਈ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਮਤਲਬ ਇਹ ਮਕਾਨ ਪਏ ਨੂੰ?
ਮੰਨ ਲਓ ਇਹ ਨੱਬੇ ਬਾਨਵੇਂ ਦੇ ਇੱਧਰ ਚਲੇ ਗਏ ਉਦੋਂ ਪਹਿਲਾਂ ਮੇਰਾ ਬਚਪਨ ਇੱਥੋਂ ਦਾ ਹੀ ਹੈ।
ਅੱਜ ਮੈਂ ਉੱਨੀ ਉੱਨੀ ਸੌ ਸੱਠ ਲਿਖਿਆ ਹੋਇਆ ਇਹ, ਮਤਲਬ ਉਦੋਂ ਉਦੋਂ ਦਾ, ਉਦੋਂ ਪਹਿਲਾਂ ਦਾ ਬਣਿਆ ਹੋਇਆ ਹੋਊਗਾ ਨਾ ਵੀ ਸੰਨ ਦਾ, ਮਤਲਬ ਚਲੋ ਕਦੋਂ ਵੀ ਬੰਦਾ ਲਿਖ ਦਿੰਦਾ, ਪਰ ਇਹ ਉਸ ਤੋਂ ਪਹਿਲਾਂ ਦਾ ਬਣਿਆ ਹੋਇਆ।
ਹਾਂ, ਉਦੋਂ ਪਹਿਲਾਂ ਦਾ ਇਹ ਪਹਿਲਾਂ ਪਹਿਲਾਂ ਆਹ ਕੁਛ ਨਹੀਂ, ਸਾਰੀ ਰਸੋਈ ਸੇ ਸੇਮ ਪੁਰਾਣਾ ਉਵੇਂ ਉਵੇਂ ਪੁਰਾਣਾ ਘਰ ਮਕਾਨ ਹੈ।
ਠੀਕ ਹੈ, ਹਾਂ, ਸਾਰੀਆਂ
ਜਮਾਂ ਜੱਦੀ।
ਇਹ ਸਾਡੇ ਪਿੰਡ ਦੇ ਜੀ, ਇੱਥੋਂ ਦੇ ਨਾਮੀ ਕਲਾਕਾਰ ਨੇ ਬਹੁਤ, ਠੀਕ ਹੈ। ਸਾਡੇ ਰਾਮਗੜੀਏ ਭਾਈਚਾਰੇ ਦੇ ਵਿੱਚ ਤੇ ਸਾਡੇ ਸ- ਪਿੰਡ ਦੇ ਵਿੱਚ ਹੀ ਤਕਰੀਬਨ ਇਹਨਾਂ ਦਾ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਵੀ ਬਹੁਤ ਵੱਡਾ ਨਾਮ ਹੈ ਇਹਨਾਂ ਦਾ, ਕਿਉਂਕਿ ਬਹੁਤ ਵਧੀਆ ਕਲਾ ਸੀ ਇਹਨਾਂ ਦੇ ਹੱਥਾਂ ਦੇ ਵਿੱਚ, ਬਹੁਤ ਵਧੀਆ। ਜਿਹੜੀ ਚੀਜ਼ ਨੂੰ ਜਿੱਥੇ ਵੀ ਕੋਈ ਗੁਰਦੁਆਰਾ ਬਣਦਾ ਸੀ, ਕੋਈ ਡੇਰਾ ਬਣਦਾ ਸੀ, ਕਿਤੇ ਵੀ ਇਹਨਾਂ ਨੂੰ ਹੀ ਸੱਦਿਆ ਜਾਂਦਾ ਸੀ, ਇਹਨਾਂ ਨੂੰ ਬੁਲਾਇਆ ਜਾਂਦਾ ਸੀ, ਤਾਂ ਕਿ ਉਸ ਡੇਰੇ ਦੀ, ਉਸ ਮੰਨ ਲਾ ਗੁਰਦੁਆਰੇ ਦੀ, ਉਸ ਘਰ ਦੀ, ਜਿਹੜੇ ਘਰੇ ਇਹ ਆਉਂਦੇ ਸੀ, ਉਹਦੀ ਮਤਲਬ ਉਹਦੀ ਸੁੰਦਰਤਾ ਵਧੇ। ਉਸ ਸੁੰਦਰਤਾ ਨੂੰ ਦਿਖਾਉਣ ਲਈ ਤਾਂ ਹੀ ਕਰਕੇ ਉਹਨਾਂ ਨੂੰ। ਹਾਂਜੀ ਹਾਂਜੀ ਬਸ। ਤੇ ਬਸ ਇਹ ਉਹਨਾਂ ਦਾ ਪਕਾ- ਪੁਰਾਣਾ ਮਕਾਨ ਆ। ਉਸ ਤੋਂ ਬਾਅਦ ਹੁਣ ਤੁਹਾਨੂੰ ਅੱਗੇ ਦੀ ਅੱਗੇ ਉਹਨਾਂ ਦੀ ਕਲਾ ਦੀਆਂ ਹੋਰ ਮੂਰਤੀਆਂ ਜੋ ਵੀ ਉਹਨਾਂ ਨੇ ਜਿੱਥੇ ਵੀ, ਮਤਲਬ ਸਾਰੀਆਂ ਤਾਂ ਚਲੋ ਨਹੀਂ ਦਿਖਾ ਸਕਦੇ ਅਸੀਂ, ਕਿਉਂਕਿ ਕੁਛ ਸਾਨੂੰ ਪਤਾ ਵੀ ਨਹੀਂ। ਜਿੰਨੀਆਂ ਕੁ ਅਸੀਂ ਜਾਣਦੇ ਹਾਂ, ਜਿੰਨਾ ਕੁ ਅਸੀਂ ਦੇਖਿਆ, ਓਨਾ ਕੁ ਤੁਹਾਨੂੰ ਜ਼ਰੂਰ ਦਿਖਾਵਾਂਗੇ ਤੇ ਤੁਹਾਨੂੰ ਜ਼ਰੂਰ ਦਿਖਾਉਣ ਦੀ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਅਸੀਂ ਕੋਸ਼ਿਸ਼ ਕਰਾਂਗੇ। ਠੀਕ ਹੈ ਜੀ, ਆ ਜਾਓ ਫਿਰ, ਆ ਜਾਓ ਬਈ। ਬਾਈ ਸਾਡੇ ਬਾਬਾ ਜੀ ਹਜੂਰਾ ਸਿੰਘ ਜੀ ਦਾ ਤੁਹਾਨੂੰ ਇੱਥੇ ਡੇਰੇ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਇਹਨਾਂ ਨੇ ਸ਼ੁਰੂਆਤ ਕੀਤੀ ਸੀ, ਜਿੱਥੇ ਇਹਨਾਂ ਨੇ ਬਹੁਤ ਸੋਹਣੀ ਕਲਾ ਦਾ ਪ੍ਰਦਰਸ਼ਨ ਕੀਤਾ ਸੀਗਾ ਜਦੋਂ ਡੇਰਾ ਇਹ ਬਣਿਆ ਬਣਿਆ। ਹੁਣ ਤਾਂ ਡੇਰੇ ਵਿੱਚ ਬਹੁਤ ਚੇਂਜਿੰਗ ਆ ਰਹੀ ਹੈ, ਮਤਲਬ ਬਦਲ ਗਿਆ ਡੇਰਾ, ਪਰ ਇਹ ਕਿਸੇ ਟਾਈਮ ਡੇਰਾ ਜਦੋਂ ਬਣਿਆ ਸੀਗਾ ਅੱਜ ਤੋਂ ਬਹੁਤ ਟਾਈਮ ਪਹਿਲਾਂ, ਤਾਂ ਇਹ ਉਸ ਡੇਰੇ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਇਹਦੇ ਵਿੱਚ ਮਤਲਬ ਹਰ ਚੀਜ਼ ਦੇ ਵਿੱਚ, ਜੋੜੀਆਂ ਦੇ ਵਿੱਚ, ਇਹਦੇ ਫਰੰਟ ਦੇ ਉੱਪਰ ਬਹੁਤ ਸੋਹਣੀ ਕਲਾ ਕੀਤੀ ਸੀ, ਬਹੁਤ ਸੋਹਣੀ ਕਢਾਈਆਂ ਕੀਤੀਆਂ। ਠੀਕ ਹੈ ਜੀ, ਸਤ ਸ੍ਰੀ ਅਕਾਲ ਬਾਬਾ ਜੀ।
Sat Sri Akal.
ਆ ਜਾਓ ਹੌਲੀ ਹੌਲੀ ਤੁਹਾਨੂੰ। ਹੁਣ ਤਾਂ ਡੇਰਾ ਕਾਫੀ ਚੇਂਜ ਹੋ ਗਿਆ। ਅੱਜ ਤੋਂ ਪਹਿਲਾਂ ਜਦੋਂ ਅਸੀਂ ਇੱਥੇ ਸੀਗੇ, ਉਹ ਤਾਂ ਡੇਰੇ ਦਾ ਜਿਹੜੀ ਅ, ਪਹਿਲਾਂ ਅ, ਜੋ ਉਹਨਾਂ ਨੇ ਬਣਾਈਆਂ ਸੀਗੀਆਂ ਮੂਰਤੀਆਂ ਬਣਾਈਆਂ ਸੀ, ਜੋ ਉਹਨਾਂ ਨੇ ਕਲਾ ਕੀਤੀ ਸੀ ਪਹਿਲਾਂ ਉਹੀ ਸੀ। ਹੁਣ ਤਾਂ ਵੀ ਫਰੰਟ ਇਹਦਾ ਚੇਂਜ ਹੋ ਗਿਆ ਥੋੜ੍ਹਾ ਜਿਹਾ, ਮਤਲਬ ਅੱਜ ਤੋਂ ਮ- ਮਤਲਬ ਦਸ ਪੰਦਰਾਂ ਸਾਲ ਪਹਿਲਾਂ ਉਹ ਪੁਰਾਣਾ ਸੀ, ਹੁਣ ਥੋੜ੍ਹਾ ਜਿਹਾ ਨਵਾਂ ਬਣ ਗਿਆ। ਪਰ ਫਿਰ ਵੀ ਪੁਰਾਣੀਆਂ ਜਗ੍ਹਾ ਜਿੱਥੇ ਜਿੱਥੇ ਹੈਗੀਆਂ, ਜੋ ਜੋ ਬਣਿਆ ਹੋਇਆ ਪੁਰਾਣਾ ਵੀ ਹੈਗਾ, ਬਿਲਡਿੰਗਸ ਬਣੀ ਵੀ ਪੁਰਾਣੀਆਂ, ਉਹ ਵੀ ਤੁਹਾਨੂੰ ਮੈਂ ਦਿਖਾਉਂਦੇ ਆ ਹੌਲੀ ਹੌਲੀ। ਆ ਜਾਓ, ਲੈ ਕੇ ਉਹਨੇ ਪਵਨ ਆ ਜਾ ਗਾਂਹ। ਆਹਾ ਚਾਚਾ ਜੀ ਪੁਰਾਣਾ।
ਹਾਂ ਹਾਂ ਆ ਚ
ਸਭ ਤੋਂ ਪਹਿਲਾਂ ਆਹਾ।
ਇਹ ਬਹੁਤ ਚਿਰ ਦਾ। ਪਹਿਲਾਂ ਪ੍ਰਕਾਸ਼ ਇੱਥੇ ਹੁੰਦਾ ਸੀ।
ਹਾਂਜੀ ਹਾਂਜੀ, ਅੱਛਾ ਇੱਥੇ ਹੁੰਦਾ ਸੀਗਾ ਜੀ ਸਭ ਤੋਂ ਪਹਿਲਾਂ ਤਾਂ।
ਪ੍ਰਕਾਸ਼ ਹੁੰਦਾ ਸੀ ਕਿਉਂਕਿ ਉਹ ਸੰਗਤ ਦਾ ਇੰਨਾ ਮਾਣ
ਹਾਂਜੀ ਹਾਂਜੀ,
ਬਸ ਇਹਦੇ ਵਿੱਚ ਹੀ
ਇਹ ਹੈ ਹਜੂਰਾ ਸਿੰਘ ਦੀ ਬਣਾਈ ਹੋਈ ਜੋੜੀਆਂ, ਜੋ ਇਮਾਰਤ ਬਣੀ ਹੋਈ ਹੈ,
ਆਹ ਜੋੜੀ ਜਿਹੜੀ ਇਹ ਮਤਲਬ ਸਭ ਤੋਂ ਪਹਿਲਾਂ ਸਾਡੇ ਬਾਬਾ ਹਜੂਰਾ ਸਾਹਿਬ ਸਿੰਘ ਜੀ ਨੇ ਆਹ ਬਣਾਈ ਹੋਈ ਸੀ।
ਬਾਬਾ ਬਾਬਾ ਜੀ ਹਜੂਰਾ ਸਿੰਘ ਹੁੰਦੇ ਸੀ ਨਾ, ਇਹ ਉਹਨਾਂ ਦੀ ਬਣਾਈ ਹੋਈ ਆ।
ਹਾਂਜੀ ਹਾਂਜੀ, ਉਹਨਾਂ ਦੀ ਬਣਾਈ ਹੋਈ ਹੈ ਨਾ ਜੀ ਮਾਤਾ।
ਇੱਥੇ ਮੂਰਤੀ ਬਹੁਤ ਚਿਰ ਰਹੀ ਆ, ਇੰਨੀ ਸੋਹਣੀ ਮੂਰਤੀ ਸੀ, ਪਤਾ ਨਹੀਂ ਉਹ ਕਿੱਥੋਂ ਦੀ ਲੈ ਕੇ ਗਏ।
ਅੱਛਾ, ਬਹੁਤ ਚਿਰ ਪਈ ਰਹੀ। ਅੱਛਾ, ਬਹੁਤ। ਠੀਕ ਹੈ ਜੀ।
ਤੇ ਉੱਥੇ ਮਹਾਰਾਜ ਪ੍ਰਕਾਸ਼ ਹੁੰਦਾ ਸੀ।
ਸਾਹਮਣੇ ਬਾਰੀ ਉਹਨਾਂ ਦੀ ਬਣੀ,
ਅੱਛਾ, ਉਹ ਸਾਹਮਣੇ ਮਹਾਰਾਜ ਪ੍ਰਕਾਸ਼ ਹੁੰਦਾ ਸੀਗਾ। ਠੀਕ ਆ, ਉਹ ਜਿਹੜੀ
ਉਹ ਦਿਖਾ
ਦਿਖਾ ਦਈਏ।
ਵਿੰਡੋ ਦਾ ਬਣੀ ਵੀ ਆ,
ਕੋਈ ਨੀ, ਦਿਖਾ ਲਓ।
ਹਾਂ, ਉਹ।
ਉਹ ਵੀ ਉਹਨਾਂ ਦੀ ਬਣੀ ਵੀ ਆ।
ਉਹ ਜਿਹੜੀ ਬਣੀ ਹੋਈ ਆ ਸਾਰਾ ਉਹਨਾਂ ਦੀ ਬਣੀ।
ਠੀਕ ਹੈ। ਆ ਅੱਜ ਪਾਉਣ ਅੰਦਰ ਆ ਜਾਓ, ਆਪਾਂ ਦਿਖਾ ਦਿੰਦੇ ਹਾਂ।
हाँ हाँ, वो मोगा वाले।
ਸਤਿ ਸ਼੍ਰੀ ਅਕਾਲ।
ना ना, वो तो कुछ बताते नहीं है, कुछ नहीं, इसलिए तो मिस हो गए इधर अपना।
ਆ ਜਾਓ, ਦਿਖਾ ਵੀ ਨਿੱਕੀ ਨਿੱਕੀ
मैं तो ये सोच रहा था कि फेडरेशन फेडरेशन खत्म कर दिया।
ਬਹੁਤ ਸੋਹਣੀ ਕਲਾ ਬਣਾਈ ਹੋਈ। ਪਵਨ, ਨਾ- ਨੇੜੇ ਕਰ ਲਾ ਥੋੜਾ, ਨੇੜੇ ਕੈਮਰਾ ਕਰਕੇ ਨਾ ਥੋੜਾ ਥੋੜੀ ਵਧੀਆ ਵੀਡੀਓ ਪੂਰਾ ਪਤਾ ਲੱਗੂ।
अच्छा, लड़कों का लड़कियों का कब है फेडरेशन?
ਇਹ ਜਿਹੜੀ ਕਲਾ ਇਹ ਬਣਾਈ ਵੀ ਅੱਜ ਤੋਂ ਚਾਚਾ ਕਿੰਨਾ ਕਿੰਨਾ ਟਾਈਮ ਤੁਹਾਡੀ ਨਿਗਾਹ ਦੇ ਵਿੱਚ, ਮੰਨ ਲਾ ਕਿੰਨਾ ਕੁ ਟਾਈਮ ਪਹਿਲਾਂ ਹੋਊਗਾ?
ਇਹ ਹੋਊਗੀ ਅੱਸੀ ਤੋਂ ਪਹਿਲਾਂ।
ना, लड़कों का हो गया।
ਅੱਸੀ ਤੋਂ ਪਹਿਲਾਂ, ਅੱਸੀ
ਹਾਂਜੀ, ਅੱਸੀ ਤੋਂ ਪਹਿਲਾਂ ਹਜੂਰਾ ਸਿੰਘ ਮੂਰਤੀਆਂ ਬਣਾਉਂਦੇ ਸੀਗੇ।
अच्छा, पठानकोट में होगा।
ਮਤਲਬ ਤੀਹ ਤੇ ਚਾਲੀ ਸਾਲ, ਚਾਲੀ ਸਾਲ ਪਹਿਲਾਂ ਦੀ, ਚਾਲੀ ਸਾਲ ਪਹਿਲਾਂ
ਹਾਂ, ਚਾਲੀ ਸਾਲ ਪਹਿਲਾਂ ਦੀ। ਹਾਂਜੀ
तो ना आप आप जरा वो करते
ਆਹ ਕਲਾ ਕੀਤੀ ਹੋਈ ਹੈ
ਹਾਂਜੀ।
जाओ, इधर अपने मतलब हो जाए।
ਹੱਥੀਂ। ਅੱਜ ਦਾ ਸਮਾਂ ਬਹੁਤ ਬਦਲ ਗਿਆ, ਅੱਜ ਤਾਂ ਮਸ਼ੀਨੀ ਹੋ ਗਿਆ, ਬਹੁਤ ਚੀਜ਼ਾਂ ਮਸ਼ੀਨੀ ਹੋ ਗਈਆਂ।
अच्छा, पंद्रह तारीख।
ਦੇਖੋ ਅੱਜ ਤੋਂ,
ਇੱਥੇ ਲੈ ਫੋਟੋ। ਆ ਆ ਕੰਮ ਕੋਈ ਨਹੀਂ ਕਰ ਸਕਦਾ।
ਹਾਂ ਦੇਖੋ ਕਿਵੇਂ ਉਸ ਟਾਈਮ ਦੀ ਕਲਾ ਇਹ ਹੱਥੀਂ ਕੀਤੇ ਹੋਏ।
लड़कों ये
ਹਾਂ,
ਗੁਰਦੁਆਰੇ ਚ ਵੀ
एक लड़की है ना वहाँ, ये
ਨਿੱਕੇ ਨਿੱਕੇ।
ਜੋੜੀ ਨਾ ਗੁਰਦੁਆਰੇ ਚ ਵੀ
मोहाली कैंप में।
ਠੀਕ ਹੈ ਜੀ।
हाँ, मोहाली में जो ये सरकारी कैंप।
ਇਹ ਜਿਹੜੇ ਸਮਾਨ ਦੀ ਤੁਹਾਨੂੰ ਵੀਡੀਓ ਪਾਈ ਜਾਂਦੀ ਹੈ ਨਾ, ਅਸੀਂ ਨੈੱਟ ਦੇ ਉੱਤੇ ਜਾਂ ਇਹਦੇ ਵੀਡੀਓਜ਼ ਦੇ ਵਿੱਚ ਪਾਉਂਦੇ ਆ ਤੁਹਾਨੂੰ, ਜੋ ਚਾਚਾ ਜੀ ਬਣਾਉਂਦੇ ਨੇ, ਇਹਦੀ ਸ਼ੁਰੂਆਤ ਹੈ ਜਿਹੜੀ ਬਾਬਾ ਜੀ ਤੋਂ ਹੋਈ ਵੀ ਹੈ। ਆਹ ਜਿਹੜੀਆਂ ਕਲਾ ਕੀਤੀ ਵੀ ਹੈ, ਇਹ ਸ਼ੁਰੂਆਤ ਬਾਬਾ ਹਜੂਰਾ ਸਾਹਿਬ, ਸਾਡੇ ਬਾਬਾ ਹਜੂਰਾ ਸਾਹਿਬ ਨੇ ਮਤਲਬ ਇਹ ਚੀਜ਼ਾਂ ਬਣਾਈਆਂ ਵੀਆਂ। ਸਭ ਤੋਂ ਪਹਿਲਾਂ ਉਹਨਾਂ ਦੀ ਸ਼ੁਰੂਆਤ, ਕਿਉਂਕਿ ਉਸ ਤੋਂ ਪਹਿਲਾਂ ਤਾਂ ਆਪਾਂ ਜਾਣਦੇ ਨਹੀਂ ਉਹਨਾਂ ਨੇ ਕਿਹਨੂੰ ਦੇਖਿਆ ਤੇ ਕਿਹਨੂੰ ਫੋਲੋ ਕੀਤਾ, ਪਰ ਉਹਨਾਂ ਦੀ ਸ਼ੁਰੂਆਤ ਸਾਡੇ ਦੇਖਣ ਦੇ ਵਿੱਚ ਸ਼ੁਰੂਆਤ ਉਹਨਾਂ ਤੋਂ ਹੋਈ ਹੈ। ਮਤਲਬ ਉਹਨਾਂ ਨੇ ਬਹੁਤ ਸੋਹਣੀ ਇਹ ਕਲਾ ਹੱਥੀਂ ਕੀਤੀ ਵੀ ਕਲਾ। ਅੱਜ ਕੱਲ੍ਹ ਤਾਂ ਮਸ਼ੀਨਾਂ ਆ ਗਈਆਂ, ਮਸ਼ੀਨਾਂ ਦਾ ਯੁੱਗ ਆ ਗਿਆ, ਮਸ਼ੀਨਾਂ ਆ ਗਈਆਂ, ਪਰ ਫਿਰ ਵੀ ਚਾਚਾ ਜੀ ਆ ਜਿਹੜੇ ਉਹ ਬਣਾਉਂਦੇ ਨੇ। ਦੱਸ ਦਿਆ ਕਰੋ ਤੁਸੀਂ ਵੀ ਕੁਛ ਵੀ, ਜੋ ਵੀ ਦੱਸਣਾ, ਜੋ ਤੁਹਾਨੂੰ ਵਧੀਆ ਲੱਗਦਾ।
ਹਾਂ ਵੀ ਜੋ ਆ ਜਾਲੀ ਆ।
ਮਾਤਾ ਜੀ, ਇਹ ਕਿੰਨਾ ਟਾਈਮ ਤੁਹਾਡੇ ਦੇਖਣ ਦੇ ਵਿੱਚ ਇਹ ਕਿੰਨਾ ਪੁਰਾਣਾ ਹੋਊਗਾ?
ਪੰਜਾਹ ਸਾਲ ਤਾਂ ਮੈਨੂੰ ਹੋ ਗਏ।
ਤੁਹਾਨੂੰ ਪੰਜਾਹ ਸਾਲ ਹੋ ਗਏ ਦੇਖਦਿਆਂ ਨੂੰ, ਮਤਲਬ ਉਸ ਤੋਂ ਵੀ ਪਹਿਲਾਂ ਦਾ।
ਹਾਂ, ਮੇਰੇ ਦੇਖਣ ਦੇ ਵਿੱਚ ਵੀ ਇਹ ਉਹਨਾਂ ਨੇ ਬਣਾਇਆ ਆ ਜਾਲੀ ਆ।
ਹਾਂਜੀ,
ਹੁਣ ਇਹ ਜਾ- ਆਪਾਂ ਨੂੰ ਬਣੀ ਬਣਾਈ ਮਿਲਦੀ ਆ ਨਾ, ਉਹਨਾਂ ਨੇ ਇਹ ਸੀਮੈਂਟ ਚੋਂ ਕੱਢੀਆਂ, ਪੂਰਾ ਸੀਮੈਂਟ ਲਾ ਕੇ, ਤੇ ਇਹ ਫੇਰ ਇਹ ਵਿੱਚ ਉਹਨਾਂ ਨੇ ਆਪ ਹੱਥੀਂ ਹੱਥੀਂ ਗਲੀਆਂ ਕੱਢੀਆਂ ਇਹ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਉਹ ਹੱਥੀਂ ਹੱਥੀਂ। ਠੀਕ ਹੈ ਜੀ।
ਉਹ ਜਿਹੜੀ ਮੀਨਾਕਾਰੀ ਦਰਵਾਜ਼ੇ ਤੇ ਆ, ਉਹ ਵੀ ਸਾਰੀ ਉਹਨਾਂ ਦੀ ਆ।
ਹਾਂਜੀ ਹਾਂਜੀ ਹਾਂਜੀ, ਉਹ ਵੀ ਸਾਰੀ ਉਹਨਾਂ ਨੇ ਕੀਤੀ ਹੈ ਜੀ।
ਹਾਂ, ਇੱਥੇ ਇੱਕ ਮੂਰਤੀ ਬਣਾਈ ਵੀ ਸੀ, ਬਹੁਤ ਵੱਡੀ ਆ, ਮੇਰੇ ਜਿੱਡੀ ਵੀ।
ਠੀਕ ਹੈ ਜੀ। ਹਾਂਜੀ ਹਾਂਜੀ,
ਉਹ ਮੂਰਤੀ ਫਿਰ ਪਤਾ ਨਹੀਂ ਕੌਣ ਲੈ ਕੇ ਗਿਆ, ਇਹਨਾਂ ਨਹੀਂ ਪਤਾ।
ਅੱਛਾ, ਉਹ ਪਹਿਲਾਂ ਇੱਥੇ ਡੇਰੇ ਵਿੱਚ ਹੀ ਹੁੰਦੀ ਸੀ।
ਹਾਂ, ਉਹ ਡੇਰੇ 'ਚ ਰੱਖੀ ਵੀ ਸੀ। ਹਾਂ, ਡੇਰੇ 'ਚ ਰੱਖੀ ਵੀ ਸੀ ਇਹ ਪੁੱਤ।
ਠੀਕ ਹੈ ਜੀ,
ਤੇ ਆਹ ਸਾਰਾ ਉਹਨਾਂ ਦੇ ਹੱਥਾਂ ਦਾ ਕੰਮ ਆ ਆਹ।
ਠੀਕ ਹੈ ਜੀ। ਪਵਨ, ਨੇੜੇ ਕਰਕੇ ਮਾਰਦੇ ਮਾੜੀ ਜਿਹੀ ਇਹਦੇ ਤੇ, ਤਾਂ ਕਿ ਥੋੜਾ ਜਿਹਾ ਕਲੀਅਰ ਤੇ ਕਲੈਰਿਟੀ ਆ ਜਾਂਦੀ ਹੈ।
ਹਾਂ, ਆਹ ਇਹ ਹੱਥਾਂ ਦੀ ਆ। ਇਹ ਇਹ ਬਣੀਆਂ ਬਣਾਈਆਂ ਜਾਲੀਆਂ ਨਹੀਂ ਪਾਈਆਂ ਵੀਆਂ।
ਹਾਂ, ਪਤਾ ਲੱਗ ਜਾਂਦਾ।
ਹਾਂ
ਇਹ ਵੀ ਸਮਾਂ ਹੀ ਹੁੰਦਾ ਜੀ, ਕਿਉਂਕਿ ਪਹਿਲਾ ਟਾਈਮ ਜਿਹੜਾ ਸੀਗਾ ਮਸ਼ੀਨੀ ਯੁੱਗ ਨਹੀਂ ਸੀਗਾ, ਕਿਉਂਕਿ ਉਦੋਂ ਹੱਥੀਂ ਮਿਹਨਤਾਂ ਕੀਤੀਆਂ ਜਾਂਦੀਆਂ ਸੀ, ਹੱਥੀਂ ਬਹੁਤ ਟਾਈਮ ਲੱਗਦਾ ਹੁੰਦਾ ਸੀ ਛੋਟੀ ਛੋਟੀ ਚੀਜ਼ ਨੂੰ, ਹਨਾ।
ਹਾਂ, ਨਹੀਂ ਨਹੀਂ, ਉਹਦਾ ਕੰਮ ਹਾਂ ਬਹੁਤ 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 ਮਾਇਆ ਨੀਆਂ ਮਧਾਣੀਆਂ ਤੇ ਆਹ ਜਿਹੜੀਆਂ ਕਿ ਹੁਣ ਮਸ਼ੀਨੀ ਯੁੱਗ ਆ ਗਿਆ, ਸਾਰਾ ਕੰਮ ਉਹ ਹੱਥੀਂ ਕਰਦੇ ਸੀ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂ, ਹੱਥੀਂ ਕੰਮ ਕਰਦੇ ਸੀ ਸਾਰਾ।
ਹੂੰ,
ਇੰਨਾ ਤਾਂ ਹੁਣ ਕੋਈ ਕਰ ਨਹੀਂ ਸਕਦਾ ਜਿਹੜਾ ਉਹਨਾਂ ਨੇ ਕੰਮ ਕੀਤਾ ਨਾ।
ਹਾਂਜੀ ਹਾਂਜੀ। ਉਦੋਂ ਜਿਹੜੇ ਬਾਬਾ ਜੀ ਦੇ ਨਾਂ ਤੇ ਇਹ ਮਤਲਬ ਡੇਰਾ ਹੈਗਾ, ਉਦੋਂ ਉਹ ਵੀ ਸੀਗੇ, ਹੈ ਨਾ ਜੀ?
ਉਹ ਉਹ ਬਾਬਾ ਦਿਆਲ ਦਾਸ ਤੇ ਮਾਧਵਾ ਦਾਸ, ਉਹਨਾਂ ਵੇਲਿਆਂ ਦੀ ਗੱਲ।
ਹਾਂਜੀ। ਅੱਛਾ, ਉਹਨਾਂ ਵੇਲਿਆਂ ਦੀ ਗੱਲ ਆ।
ਹਾਂ ਹਾਂ, ਉਹ ਬਾਬਾ ਕੌਲ ਦਾਸ ਤਾਂ ਨਾ ਲਾਂਗਰੀ ਹੁੰਦਾ ਸੀ,
ਬਾਬਾ ਜੀ ਕੌਲਦਾਸ ਜੀ ਫਿਰ ਉਸ ਉਸ ਤੋਂ ਬਾਅਦ ਆਏ ਆ? ਅੱਛਾ, ਠੀਕ ਹੈ, ਉਹ ਕੰਮ ਕਰਦੇ ਹੁੰਦੇ ਸੀ।
ਕੰਮ ਕਰਦੇ ਹੁੰਦੇ ਸੀ।
ਠੀਕ ਹੈ, ਜਿਹੜੀ ਮੇਨ ਹੁੰਦੇ ਸੀ ਉਹ।
ਹਾਂ
ਅੱਛਾ, ਬਾਬੇ ਦੀ ਫੋਟੋ ਹੈਗੀ ਆ?
ਹਾਂ, ਅੰਦਰ ਫੋਟੋਆਂ ਸਾਰੇ ਸੰਤਾਂ ਦੀਆਂ, ਜਿੰਨਾ ਆਹ ਵੇਖ ਲੈ, ਜਿੰਨਾ ਸੰਤਾਂ ਵੇਲੇ ਨਾ ਬਾਬਾ ਜੀ ਨੇ ਕੰਮ ਕਰਿਆ, ਉਹ ਆ ਮੈਂ ਤੈਨੂੰ ਸੰਤ ਵਿਖਾਉਂਦੀ ਹਾਂ।
ਆ ਜਾਓ ਫਿਰ ਆਪਾਂ ਫੋਟੋ ਵੀ ਦਿਖਾ ਦਿੰਦੇ ਹਾਂ। ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਆਹ ਸੰਤ ਸੀ
ਠੀਕ ਹੈ ਜੀ। ਕੀ ਇਹਨਾਂ ਇਹਨਾਂ ਨਾਮ ਕੀ ਸੀਗਾ ਇਹ?
ਇਹ ਆ ਤਾਂ ਪਰਮਾ, ਹਾਂ ਪਰਮਾਨੰਦ।
ਪਰਮਾਨੰਦ ਜੀ, ਮਹੰਤ ਮਹੰਤ ਪਰਮਾਨੰਦ ਮਹਾਰਾਜ।
ਇਹਨਾਂ ਸੰਤਾਂ ਵੇਲੇ ਇਹ ਵੀ ਸੀਗੇ ਤੇ ਉਹ ਉਹ ਫਿਰ ਸੰਤ ਬਾਬਾ ਸਰੂਪ ਇਹ ਮਗਰੋਂ ਆਏ ਆ।
ਠੀਕ ਹੈ ਜੀ। ਠੀਕ ਹੈ ਜੀ। ਇਹ ਮਗਰੋਂ ਆਏ ਆ।
ਹਾਂ, ਤੇ ਆਹ ਬਾਬਾ ਜੀ ਆ ਨਾ ਜਿਹੜੇ, ਤੇ ਆਹ ਬਾਬਾ ਜੀ ਇਹ ਇਹ ਦੋ ਸੰਤ ਹੁੰਦੇ ਸੀ, ਇੱਕ ਬਾਬਾ ਦਿਆਲ ਦਾਸ, ਇੱਕ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਇਹ ਇਹਨਾਂ ਵੇਲੇ, ਹਾਂ ਹਾਂ, ਆ ਇਹਨਾਂ ਇਹਨਾਂ ਦੇ ਨਾਲ ਵੀ ਉਹ ਕੰਮ ਕਰਦੇ ਸੀ।
ਅੱਛਾ, ਜਿੰਨਾ ਜਿਹੜੇ ਮਤਲਬ ਮੇਨ ਹੁੰਦੇ ਸੀ ਇੱਥੇ, ਜਿਨ੍ਹਾਂ ਦੇ ਨਾਮ ਤੇ ਹੌਲੀ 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 ਡੇਰਾ ਬਣਿਆ। ਹਾਂਜੀ।
ਉਦੋਂ ਮਹਾਰਾਜ ਪ੍ਰਕਾਸ਼ ਇੱਥੇ ਹੁੰਦਾ ਸੀ ਆਪਣੇ ਉਹ, ਹਾਂ, ਪੁਰਾਣੇ ਕਮਰੇ 'ਚ, ਜਿਹੜਾ ਕਿ ਤੈਨੂੰ ਮੈਂ ਪਹਿਲਾਂ, ਹਾਂ ਹਾਂ, ਬਸ ਉਹ ਛੋਟੇ ਜਿਹੇ 'ਚ, ਹਾਂ, ਉੱਥੇ ਹੁੰਦਾ ਸੀ।
ਹਾਂਜੀ। ਇਹ ਅੱਛਾ, ਇੱਥੇ ਹੁੰਦਾ ਸੀ। ਠੀਕ ਹੈ ਜੀ। ਉਹ ਹਾਂਜੀ, ਉਹ ਬ- ਜਿਹੜੀ ਪੁਰਾਣੀ ਬਿਲਡਿੰਗ ਸੀ ਨਾ, ਕਿਤੇ ਨਾ ਕਿਤੇ ਸ਼ਾਇਦ ਮੈਂ ਵੀ ਦੇਖੀ ਆ ਉਹ। ਹਾਂ, ਉਸ ਤੋਂ ਬਾਅਦ ਤਾਂ ਚਲੋ ਬਾਹਰ ਬੂਰ ਨੂੰ ਗਏ ਚਲੇ, ਫਿਰ ਉਸ ਤੋਂ ਬਾਅਦ ਹੁਣ ਤਾਂ ਚੇਂਜ ਹੋ ਗਿਆ ਬਹੁਤ।
ਹਾਂ, ਤੇ ਇਹਨਾਂ ਇਹਨਾਂ ਸੰਤਾਂ ਵੇਲੇ, ਉਹਨਾਂ ਸੰਤਾਂ ਵੇਲੇ ਇਹ ਬਣੀ ਆ ਵੀ ਬਾਬਾ ਜੀ ਤਾਂ ਫਿਰ ਉਹ ਮਗਰੋਂ ਆਏ ਨੇ ਸਰੂਪ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਇਹ ਹੁੰਦੇ ਇਹ ਹੁੰਦੇ ਸੀਗੇ।
ਹਾਂ ਹਾਂ, ਆਹ ਸੰਤ ਤੇ ਬਾਬਾ ਦਿਆਲ ਦਾਸ ਹੁੰਦੇ ਸੀ।
ਕਿੰਨਾ ਟਾਈਮ ਕਿੰਨਾ ਹੋ, ਸੱਠ ਸਾਲ ਸੱਤਰ ਸਾਲ ਹੋ ਗਏ ਹੋਣੇ।
ਇਹ ਬਾਬਾ ਜੀ ਮੇਰੇ ਆਉਣ ਚ ਪੂਰੇ ਹੋਏ ਆ।
ਅੱਛਾ, ਤੁਹਾਡੇ ਦੇ ਦੇਖਣ 'ਚ।
ਹਾਂ, ਮੇਰੇ ਦੇਖਣ ਚ ਪੂਰੇ ਹੋਏ ਆ ਇਹ ਦੋਨੇ ਸੰਤ।
ਠੀਕ ਹੈ ਜੀ। ਠੀਕ ਹੈ। ਪਵਨ, ਆ ਮਾੜਾ ਨੇਮ ਦਿਖਾ ਦੇ।
ਹਾਂ
ਸ਼੍ਰੀ ਇੱਕ ਸੌ ਅੱਠ ਮਹਿਰ ਮਹੰਤ ਪਰਮਾਨੰਦ ਮਹਾਰਾਜ ਜੀ।
ਹਾਂ ਹਾਂ ਹਾਂ, ਆਵੇ ਪੜ੍ਹੀ ਜਾਂ। ਹਾਂ
ਠੀਕ ਹੈ, ਸਭ ਤੋਂ ਪਹਿਲਾਂ ਇਹ ਸੀ ਇਸ ਮਤਲਬ ਡੇਰੇ ਦੇ ਵਿੱਚ ਇਹਨਾਂ ਦੇ ਵੇਲੇ।
ਹਾਂ, ਇਹ ਇਹਨਾਂ ਵੇਲੇ ਵੀ ਉਹ ਬਾਬਾ ਜੀ ਆਉਂਦੇ ਹੁੰਦੇ ਸੀ।
ਹਾਂਜੀ ਹਾਂਜੀ।
ਹਾਂ, ਤੇ ਉਹ ਉਹ ਮੂਰਤੀ ਵੀ ਇਹਨਾਂ ਸੰਤਾਂ ਦੇ ਹੀ ਹਜ਼ੂਰੀ 'ਚ ਇੱਥੇ ਪਈ ਹੁੰਦੀ ਸੀ।
ਉਸ ਤੋਂ ਬਾਅਦ ਠੀਕ ਹੈ ਜੀ।
ਹਾਂ
ਠੀਕ ਹੈ। ਅੱਛਾ, ਇਹਨਾਂ ਦੇ ਬਾਅਦ ਫਿਰ ਇਹ ਆ ਗਏ ਸੀਗੇ।
ਹਾਂ, ਇਹ ਇਹ ਆਏ ਆ।
ਠੀਕ ਹੈ, ਉਸ ਤੋਂ ਬਾਅਦ ਫਿਰ ਇਹ ਬਾਬਾ ਕੌਲ ਦਾਸ ਜੀ।
ਇਹ ਨਹੀਂ, ਇਹ ਨਹੀਂ, ਉਹ ਇੱਧਰ ਲਿਆ ਇਹ ਤਾਂ।
ਅੱਛਾ, ਇੱਧਰ ਲਿਆਏ ਪਹਿਲਾਂ ਇਹ। ਅੱਛਾ, ਰਾਮ ਸਰੂਪਾਨੰਦ ਜੀ ਮਹਾਰਾਜ।
ਹਾਂ, ਉਸ ਤੋਂ ਬਾਅਦ ਬਾਬਾ ਕੌਲ ਦਾਸ।
ਠੀਕ ਹੈ। ਇਹ ਫਿਰ ਬਾਬਾ ਕੌਲ ਦਾਸ ਉਸ ਤੋਂ ਬਾਅਦ।
ਹਾਂ, ਉਸ ਤੋਂ ਬਾਅਦ ਆਪਣੇ ਆਪ ਬਾਬਾ ਜੀ ਰਾਜ ਕਬੀਰੀ ਜੀ
ਦੇਖੋ ਜੀ, ਜਦੋਂ ਇਹ ਹੁੰਦੇ ਸੀਗੇ ਇਹਨਾਂ ਇਹ ਜਦੋਂ ਹੁੰਦੇ ਸੀ ਇੱਥੇ, ਮੰਨ ਲਓ ਚਲੋ ਗੁਰਬਾਣੀ ਪੜ੍ਹਦੇ ਜੋ ਵੀ ਹੈ ਇਹਨਾਂ ਦੇ ਜੋ ਕਰਦੇ ਸੀ, ਗੁਰਬਾਣੀ ਪੜ੍ਹਦੇ ਹੋਣੇ, ਤੇ ਉਦੋਂ ਆਹ ਜਿਹੜੇ ਸੀਗੇ ਮਤਲਬ ਬਾਬਾ ਕੌਲਦਾਸ ਜੀ ਸੀਗੇ, ਉਦੋਂ ਇਹ ਇਹਨਾਂ ਦੀ, ਹਾਂ, ਬਹੁਤ ਛੋਟੇ ਹੁੰਦੇ ਸੀ, ਇਹ ਇਹਨਾਂ ਦੇ ਸੇਵਾਦਾਰ ਹੁੰਦੇ ਸੀ, ਮਤਲਬ ਸੇਵਾ ਕਰਦੇ ਹੁੰਦੇ ਸੀ, ਸਫਾਈ ਕਰਨੀ ਡੇਰੇ ਦੇ ਵਿੱਚ ਸਾਰੀ, ਹਨਾ, ਦੇਖ ਰੇਖ ਇਹ ਕਰਦੇ ਹੁੰਦੇ ਸੀ।
ਜਿਹੜੇ, ਇਹ ਤਾਂ ਬਹੁਤ ਛੋਟਾ ਹੁੰਦਾ ਸੀ। ਹਾਂ, ਚਾਰ ਚਾਰ ਘੰਟਿਆਂ ਦੀ, ਚਾਰ ਚਾਰ ਘੰਟਿਆਂ ਦੀ ਆ ਬਾਬਾ ਜੀ ਰੌਲ ਲਾ ਲੈਂਦੇ ਸੀ।
ਠੀਕ ਹੈ ਜੀ, ਚਾਰ ਚਾਰ ਘੰਟੇ।
ਚਾਰ ਚਾਰ ਘੰਟਿਆਂ ਦੀ ਆ ਰੌਲ ਲਾ ਲੈਂਦੇ ਸੀ।
ਠੀਕ ਹੈ ਜੀ।
ਹਾਂ
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਚਲੋ ਮਤਲਬ ਜਿਵੇਂ ਜਿਵੇਂ ਇਹ ਪੂਰੇ ਹੋਏ, ਉਸ ਤੋਂ ਬਾਅਦ ਇਹ ਇਹ ਮੁਖੀ ਬਣ ਗਏ।
ਹਾਂ, ਇਹ ਹਾਂ ਬਸ, ਹਾਂ, ਇਹਨਾਂ ਤੋਂ ਬਾਅਦ ਹੁਣ ਇਹ ਬਾਬਾ ਜੀ ਆ ਗਏ।
ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਅੰਡਰ, ਹਾਂ,
ਹਾਂ, ਇਹ ਤੇ ਇਹ ਫੋਟੋ ਇੱਕ ਹੀ ਹੈ।
ਇਹ ਇਹਨਾਂ ਦੀਆਂ ਪੁਰਾਣੀਆਂ, ਸਭ ਤੋਂ ਪੁਰਾਣੀਆਂ ਮੂਰਤੀਆਂ। ਹਾਂਜੀ,
ਚੰਗਾ ਪੁੱਤ।
ਆ ਜਾਓ ਬਾਈ, ਤੁਹਾਨੂੰ ਡੇਰੇ ਦਾ ਵੀ ਥੋੜਾ ਜਿਹਾ ਊਂ ਵੀ ਹੁਣ ਡੇਰਾ ਬਹੁਤ ਵੱਧ ਗਿਆ, ਅੱਗੇ ਦਾ ਡੇਰਾ ਛੋਟਾ ਹੁੰਦਾ ਸੀ ਸਾਡੇ ਵੇਖਣ ਦੇ ਵਿੱਚ, ਪਰ ਹੁਣ ਡੇਰਾ ਬਹੁਤ ਆਹ ਜਗ੍ਹਾ ਇੱਥੇ ਇੱਥੇ ਇੱਕ ਸਾਈਡ ਤੇ ਪਾਰਕ ਬਣਿਆ ਹੋਇਆ ਆ। ਪਿਛਲੇ ਪਾਸੇ ਹੁਣ ਜਿਹੜਾ ਨਵਾਂ ਗਰਾਊਂਡ ਬਣਿਆ, ਬਹੁਤ ਸੋਹਣਾ ਗਰਾਊਂਡ ਬਣਿਆ, ਜਿਹੜਾ ਸਟੇਡੀਅਮ ਤੁਹਾਨੂੰ ਦਿਖਾਇਆ ਸੀ ਅੱਗੇ, ਉਹ ਸਟੇਡੀਅਮ। ਇਹ ਪਾਰਕ ਆ ਜਿੱਥੇ ਬਾਬਾ ਜੀ ਆਹ ਜਿਹੜੇ ਤੁਹਾਨੂੰ ਬਾਬੇ ਦੇ ਹੁਣ ਅਸੀਂ ਚਰਨੀ ਹੱਥ ਲਾਏ ਸੀਗੇ, ਅਸੀਂ ਮੱਥਾ ਟੇਕਿਆ ਸੀ, ਤੁਹਾਨੂੰ ਮੂਰਤੀਆਂ ਦਿਖਾਈਆਂ। ਉਹ ਬਾਬਾ ਜੀ ਇੱਥੇ ਨਿੱਕੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਜਿਹੜੇ ਸਵੇਰੇ ਚਾਰ ਤੋਂ ਪੰਜ ਵਜੇ, ਚਾਰ ਤੋਂ ਛੇ ਵਜੇ ਤੱਕ ਆਉਂਦੇ ਆ, ਉਹਨਾਂ ਨੂੰ ਇੱਥੇ ਪ੍ਰੈਕਟਿਸ ਮਿਹਨਤ ਲਵਾਉਂਦੇ ਆ। ਮਤਲਬ ਬਹੁਤ ਹੈਲਥ ਦੇ ਉਹ ਬਹੁਤ ਸ਼ੌਕੀਨ ਆ ਵੀ ਹੈਲਥ ਵਧੀਆ ਰਹੂਗੀ ਤਾਂ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ, ਇਸ ਲਈ ਬਹੁਤ ਵਧੀਆ ਉਹ ਇੱਥੇ ਮਿਹਨਤ ਲਵਾਉਂਦੇ ਉਹਨਾਂ ਨੂੰ, ਇਸ ਪਾਰਕ ਦੇ ਵਿੱਚ ਕਢਾਉਂਦੇ ਆ। ਇਹ ਸਪੈਸ਼ਲ ਪਾਰਕ ਉਹਨਾਂ ਲਈ ਬਣਾਇਆ ਹੋਇਆ ਬੱਚਿਆਂ ਲਈ। ਹੋਰ ਡੇਰਾ ਹੁਣ ਤਾਂ ਇੱਧਰ ਨੂੰ ਬਹੁਤ ਵੱਧ ਗਿਆ ਹੌਲੀ ਹੌਲੀ। ਜਿਹੜੀ ਜਗ੍ਹਾ ਜਿਵੇਂ ਜਿਵੇਂ ਉਹਦੇ ਕਹਿਣ ਨੂੰ ਪੈਸਾ ਵੱਧਦਾ ਤੇ ਇਨਸਾਨ ਤਰੱਕੀ ਵੱਲ ਨੂੰ ਜਾਂਦਾ, ਉਵੇਂ ਇਹ ਡੇਰਾ ਹੌਲੀ, ਡੇਰੇ ਤਾਂ ਗੁਰਦੁਆਰੇ ਚਾਹੇ ਡੇਰੇ ਆ, ਇਹਨਾਂ ਦੀਆਂ ਜਗ੍ਹਾ ਤਾਂ ਹੌਲੀ ਹੌਲੀ ਵਧੀ ਜਾਂਦੀਆਂ ਰਹਿੰਦੀਆਂ, ਘੇਰੇ ਵੱਧਦੇ ਰਹਿੰਦੇ, ਹੌਲੀ ਹੌਲੀ ਬਹੁਤ ਵੱਡੇ ਹੋ ਜਾਂਦੇ ਆ। ਆਹ ਦੇਖੋ, ਕਿਸੇ ਟਾਈਮ ਇਹ ਡੇਰਾ ਇੱਥੋਂ ਤੱਕ ਸੀ, ਪਰ ਅੱਜ ਡੇਰੇ ਦੀ ਤੁਸੀਂ ਦੇਖੋ ਲੰਬਾਈ ਚਾਰੇ ਪਾਸੇ ਨੂੰ ਬਹੁਤ ਕਾਫੀ ਵਿਸ਼ਾਲ ਹੋ ਚੁੱਕਿਆ ਹੈ। ਆਹ ਹੁਣ ਸਾਰੀ ਬਿਲਡਿੰਗ ਇਹ ਨਵੀਂ ਬਣੀ ਹੋਈ ਹੈ। ਪਹਿਲਾਂ ਇੱਥੇ ਸ਼ਾਇਦ ਮੇਰੇ ਹਿਸਾਬ ਨਾਲ ਸਕੂਲ ਸੀਗਾ, ਹਨਾ? ਸਕੂਲ ਹੁੰਦਾ ਸੀ ਇੱਥੇ ਆਪਣੇ।
ਲੰਗਰ ਹਾਲ ਹੈ ਇਹ ਸਾਰਾ ਹੁਣ ਬਣਿਆ।
ਹਾਂ, ਪਰ ਹੁਣ ਇਹ ਅੱਛਾ ਲੰਗਰ ਹਾਲ ਬਣਾਤਾ ਇਹ ਸਾਰਾ।
ਹਾਂ ਹਾਂ, ਲੰਗਰ ਹਾਲ ਬਣਾ ਲਓ ਸਾਰਾ, ਕਿਉਂਕਿ ਇੱਥੇ ਜ਼ਿਆਦਾਤਰ ਪਾਠ ਇੱਥੇ ਖੁੱਲ੍ਹਦੇ ਆ।
ਠੀਕ ਹੈ ਜੀ, ਆਹ ਲੰਗਰ ਹਾਲ ਬਣਾਤਾ। ਅੱਛਾ, ਇੱਥੇ ਖੋਲਦੇ ਜ਼ਿਆਦਾਤਰ, ਹਨਾ?
ਹਾਂ ਹਾਂ ਹਾਂ, ਜ਼ਿਆਦਾ ਲੋਕਾਂ ਦੀ ਚਾਹਨਾ ਬਹੁਤ ਹੈ ਇੱਥੇ।
ਹਾਂ, ਹਾਂਜੀ ਹਾਂਜੀ, ਬਹੁਤ ਦਿਲਚਸਪੀ ਨਾਲ ਲੋਕ ਮਤਲਬ ਇਸ ਜਗ੍ਹਾ ਤੇ ਆਉਂਦੇ ਆ। ਤੁਹਾਨੂੰ ਮੇਨ ਜੋੜੀ ਡੇਰੇ ਦੀ ਆਪਣੇ ਦੀ ਮੇਨ ਜੋੜੀ ਦਿਖਾਉਂਦੇ ਆ। ਪਰ ਇਹ ਜਿਹੜਾ ਅੱਜ ਦਾ ਸਮਾਂ ਨਾ, ਇਹ ਇਹ ਚੇਂਜ ਹੋ ਗਈ ਹੈ। ਇਹ ਅੱਜ ਜਿਹੜੀ ਬਣਾਈ ਵੀ ਹੈ, ਇਹ ਮਸ਼ੀਨੀ ਬਣਾਈ ਵੀ ਹੈ। ਇਹ ਉਹਨਾਂ ਦੇ ਪੋਤੇ, ਪੋਤਾ ਨਹੀਂ, ਉਹਨਾਂ ਦੇ ਪੋਤੇ ਆਵੇ ਪ੍ਰੀਤਮ ਸਿੰਘ ਜੀ ਨੇ ਬਣਾਈ ਹੈ।
ਹਾਂਜੀ, ਪੋਤਾ ਪ੍ਰੀਤਮ ਸਿੰਘ ਨੇ ਬਣਾਈ।
ਤੇ ਨਾਮ ਉਹਨਾਂ ਦੇ ਉੱਪਰ ਆ, ਉਹ ਦੇਖੋ ਨਾਮ ਲਿਖਿਆ ਹੋਇਆ ਹਜੂਰਾ ਸਿੰਘ ਜੀ, ਕਿਉਂਕਿ ਜਦੋਂ ਡੇਰਾ ਬਣਿਆ ਇਹ, ਉਦੋਂ ਜਿਹੜਾ ਜਿੰਨਾ ਕੰਮ ਇਹਦੇ ਵਿੱਚ ਹੋਇਆ ਵਾ ਉਹ ਬਾਬਾ ਹਜੂਰਾ ਜੀ ਨੇ ਕੀਤਾ। ਤੇ ਬਹੁਤ ਸੋਹਣਾ ਇਸ ਡੇਰੇ ਦੇ ਨੂੰ ਉਹਨਾਂ ਨੇ ਪ੍ਰਮੋਟ ਕੀਤਾ ਸੀ ਤੇ ਬਹੁਤ ਵਧੀਆ ਪੋਪੂਲੈਰਿਟੀ ਹੋਈ ਹੈ, ਕਿਉਂਕਿ ਜਦੋਂ ਜਿਹੜੀਆਂ ਚੀਜ਼ਾਂ ਉਹਨਾਂ ਨੇ ਬਣਾਈਆਂ ਸੀ ਬਹੁਤ ਸਮੂਥ ਤੇ ਬਹੁਤ ਜ਼ਿਆਦਾ ਵਧੀਆ ਬਣਾਈਆਂ ਸੀ, ਹੱਥੀਂ ਬਣਾਈਆਂ ਚੀਜ਼ਾਂ ਸੀਗੀਆਂ। ਇਹ ਹੁਣ ਇਹ ਜਿਹੜੀ ਬਣੀ ਵੀ ਹੈ, ਇਹਦਾ ਮਸ਼ੀਨੀ ਬਣੀ ਵੀ ਹੈ, ਇਹ ਮਤਲਬ ਹੱਥੀਂ ਨਹੀਂ ਬਣੀ ਵੀ, ਪਰ ਇਹ ਉਹਨਾਂ ਦੇ ਪੋਤੇ ਨੇ ਬਣਵਾਈ ਹੈ ਮਸ਼ੀਨੀ, ਤੇ ਉਹ ਨਾਮ ਉੱਪਰ ਉਹਨਾਂ ਦਾ ਨਾਮ ਲਿਖਿਆ ਹੋਇਆ ਹਜੂਰਾ ਸਿੰਘ ਜੀ। ਚਲ ਆਜੋ ਪਵਨ। ਤਕਰੀਬਨ ਹੋਰ ਚਾਚਾ ਜੀ ਕਿਹੜੀ ਤੁਹਾਨੂੰ ਡੇਰੇ ਦੇ ਵਿੱਚ ਕੋਈ ਹੋਰ ਇਹਨਾਂ ਦੀ?
ਇਸ ਤੋਂ ਪਹਿਲਾਂ, ਮੇਰੇ ਤੋਂ ਪਹਿਲਾਂ ਹਰਬੰਸ ਸਿੰਘ ਨੇ ਬਣਾਈਆਂ ਬਹੁਤ ਜ਼ਿਆਦਾ ਮੂਰਤੀਆਂ।
ਹਾਂ, ਉਹ ਤਾਂ ਡੈਡੀ ਜੀ ਤਾਂ ਹੁਣ ਬਣਾਉਂਦੇ ਸੀਗੇ।
ਹਾਂ, ਹਰਬੰਸ ਸਿੰਘ ਨੇ ਇੱਕ ਪੁਰਾਣਾ ਵਿਰਸਾ ਬਣਾਇਆ ਬਹੁਤ ਜ਼ਿਆਦਾ, ਜੋ ਜਿਵੇਂ ਗੱਡੇ ਬਲਦ, ਜੋ ਵੀ ਪੁਰਾਣਾ ਵਿਰਸਾ ਹੁੰਦਾ ਹਰਬੰਸ ਸਿੰਘ ਦਾ ਪੂਰਾ ਤਿਆਰ ਕੀਤਾ ਹੋਇਆ ਜੀ।
ਹਾਂ, ਕਿਉਂਕਿ ਉਦੋਂ ਪਹਿਲਾਂ ਸਾਡਾ। ਹਾਂ, ਠੀਕ ਹੈ ਜੀ।
ਪਰ ਅਸਲ ਵਿੱਚ ਉਹਨਾਂ ਦੀ ਸੋਲਾਂ ਦੇ ਵਿੱਚ ਮੌਤ ਹੋ ਗਈ ਤੇ ਬਾਕੀ ਹੁਣ ਆਪਾਂ ਤਾਂ ਉਹਦਾ ਵਿਰਸਾ ਸੰਭਾਲਦੇ ਹਾਂ ਤੇ ਅੱਗੇ ਨਾਲ ਜੋੜਦੇ ਹਾਂ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਇਹਨਾਂ ਦੇ ਬਾਬਾ ਜੀ ਹਜੂਰਾ ਸਾਹਿਬ ਤੋਂ ਬਾਅਦ ਉਹ ਲੱਗੇ ਸੀਗੇ ਹਰਬੰਸ ਸਿੰਘ।
ਹਾਂਜੀ, ਹਰਬੰਸ ਸਿੰਘ, ਹਰਬੰਸ।
ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਫਿਰ ਉਹਨਾਂ ਦੇ ਬਣਾਈ ਵੀ ਚੀਜ਼ਾਂ ਉਹਨਾਂ ਨੂੰ ਸਾਂਭ ਰਹੇ ਨੇ।
ਤੇ ਆਪਾਂ ਹੁਣ ਆਜੋ ਦਿਖਾਉਣੇ ਆ ਹਜੂਰਾ ਸਿੰਘ ਦੇ ਸਟੈਚੂ।
ਠੀਕ ਹੈ ਜੀ,
ਹਾਂ, ਚਲੋ।
ਠੀਕ ਹੈ।
ਆ ਜਾਓ, ਉਹਨਾਂ ਦੀ ਕਲਾ ਦਾ ਬਣਿਆ ਇੱਕ ਹੋਰ ਤੁਹਾਨੂੰ ਥੋੜ੍ਹੀ ਥੋੜ੍ਹੀ ਥੋੜ੍ਹਾ ਨਮੂਨਾ ਦਿਖਾਉਂਦੇ ਹਾਂ। ਆਹ ਲੱਕੜ ਦੇ ਉੱਤੋਂ ਜਿਹੜੀ ਉਹਨਾਂ ਦੀ ਉਸ ਟਾਈਮ ਦੇ ਵਿੱਚ ਜਦੋਂ ਮਤਲਬ ਉਹਨਾਂ ਦੀ ਡੈਥ ਹੋਈ ਹੈ, ਉਦੋਂ ਪਹਿਲਾਂ ਪਹਿਲਾਂ ਉਹਨਾਂ ਨੇ ਜਿੰਨਾ ਕੁ ਬਣਾ ਸਕੇ, ਬਣਾਉਂਦੇ ਬਣਾਉਂਦੇ ਹੀ ਉਹਨਾਂ ਦੀ ਡੈਥ ਹੋ ਗਈ। ਆਹ ਦੇਖੋ, ਉਹਨਾਂ ਦੇ ਇਹ ਜਿਹੜੀਆਂ ਮੂਰਤੀਆਂ ਉਹਨਾਂ ਦੇ ਹੁਣ ਪੋਤੇ ਦੇ ਘਰੇ ਆਏ ਹਾਂ ਅਸੀਂ। ਉਹਨਾਂ ਦੇ ਪ- ਪ- ਪੱਪੂ ਠੇਕੇਦਾਰ ਇਸ ਪਿੰਡ ਦੇ ਵਿੱਚ ਬਹੁਤ ਮਸ਼ਹੂਰ ਆ, ਸਾਰਾ ਪਿੰਡ ਹੀ ਜਾਣਦਾ ਉਹਨਾਂ ਨੂੰ। ਉਹਨਾਂ ਦੇ ਘਰੇ ਉਹਨਾਂ ਦੀਆਂ ਮੂਰਤੀਆਂ ਪਈਆਂ। ਆਹ ਦੇਖੋ ਕੱਲੀ ਕੱਲੀ। ਇਹ ਮੈਨੂੰ ਥੋੜ੍ਹੀ ਜਿਹੀ ਨੌਲੇਜ ਘੱਟ ਹੈ ਕਿਉਂਕਿ ਅਸੀਂ, ਚਾਚਾ ਜੀ ਤੁਸੀਂ ਦੱਸੋ ਕਿਵੇਂ ਆ ਇਹ, ਕਿਹਦੀ ਕਿਹਦੀ ਮੂਰਤੀ ਹੈ ਜੇ ਤੁਹਾਨੂੰ ਥੋੜ੍ਹੀ ਜਿਹੀ, ਹਾਂ ਵੀ ਜੇ, ਕਿਉਂਕਿ ਸਾਨੂੰ ਜ਼ਿਆਦਾ ਨੌਲੇਜ ਨਹੀਂ ਇਹਨਾਂ ਬਾਰੇ, ਪਰ ਐਂ।
ਨਹੀਂ, ਇਹਦੇ ਬਾਰੇ ਹੁਣ ਪਤਾ ਤਾਂ ਆਪਾਂ ਨੂੰ ਵੀ ਨਹੀਂਗਾ, ਠੀਕ ਹੈ। ਤੇ ਵੈਸੇ ਇਹਨਾਂ ਨੇ ਇੰਦਰਾ ਗਾਂਧੀ ਦੀ ਮੂਰਤੀ ਬਣਾਈ ਸੀ ਇੱਕ, ਜੋ ਮੌਜੂਦਾ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਉਹਨਾਂ ਨੂੰ ਦੇ ਕੇ ਆਏ ਸੀ।
ਅੱਛਾ ਅੱਛਾ, ਉਸ ਟਾਈਮ ਦੀ ਮੌਜੂਦਾ ਪ੍ਰਧਾਨ ਮੰਤਰੀ।
ਹਾਂ, ਪਰ ਉਹਨਾਂ ਨੇ ਇਹਨੂੰ ਕਿਹਾ ਵੀ ਕੁਛ ਮੰਗੋ, ਤੇ ਸਬਰ ਬੜਾ ਸੀਗਾ, ਬਸ ਫੀਮ ਖਾਂਦਾ ਸੀ ਮਾੜੀ ਜੀ, ਕਹਿੰਦਾ ਵੀ ਬਸ ਮੈਂ ਫੀਮ ਖਾਣੀ ਹੈ, ਤੇ ਉਹਦਾ ਇੱਕ ਲਾਇਸੈਂਸ ਬਣਾ ਦਿਓ, ਉਹੀ ਮੰਗਿਆ ਬਸ।
ਠੀਕ ਹੈ, ਠੀਕ ਹੈ, ਪਰ ਇਹਨਾਂ ਨੇ ਕੋਈ ਡਿਮਾਂਡ ਨਹੀਂ ਕੀਤੀ। ਹਾਂ, ਠੀਕ ਹੈ, ਚਲੋ ਕੋਈ ਗੱਲ ਨਹੀਂ। ਕੋਈ ਵੀ ਮਾੜੀ ਚੀਜ਼ ਉਹਦੇ ਕਹਿਣ ਨੂੰ ਜੇ ਜਦੋਂ ਆਪਾਂ ਕਿਸੇ ਵੀ ਚੀਜ਼ ਦੀ ਲਿਮਟ ਕ੍ਰੋਸ ਕਰਦੇ ਹਾਂ ਤਾਂ ਉਹ ਚੀਜ਼ ਮਾੜੀ ਹੈ, ਕਿਉਂਕਿ ਨਸ਼ਾ ਤਾਂ ਕੁਛ ਵੀ, ਜੇ ਹੁਣ ਮੰਨ ਲਾ ਚੀਜ਼ ਉਹ ਕੰਮ ਕਰਦੇ ਸੀ, ਇਸ ਚੀਜ਼ ਦਾ ਸਮਝ ਲਓ ਨਸ਼ਾ ਹੀ ਸੀ। ਠੀਕ ਹੈ, ਇੱਕ ਥਾਂ 'ਤੇ ਬੈਠੇ ਰਹਿਣਾ, ਬੈਠ ਬੈਠ ਕੇ ਤੁਸੀਂ ਲੱਗੇ ਰਹਿਣਾ, ਲੱਗੇ ਰਹਿਣਾ, ਉਹਦੇ ਲਈ ਕੁਛ ਤਾਂ ਤੁਸੀਂ ਉਹੋ ਜਿਹਾ ਖਾਓਗੇ ਵੀ ਜਿਹਦੇ ਨਾਲ ਤੁਹਾਡੀ ਜਿਹੜੀ ਸੁਰਤ ਆ ਜਿਹੜੀ ਇੱਕ ਥਾਂ 'ਤੇ ਟਿਕੀ ਰਹੇ। ਅਤੇ ਹਰ ਚੀਜ਼ ਦੇ ਲਈ ਅਗਰ ਤੁਸੀਂ ਕੋਈ ਭਗਤੀ ਵੀ ਕਰਦੇ ਆ, ਠੀਕ ਆ, ਤਾਂ ਵੀ ਤੁਹਾਡੀ ਸੁਰਤ ਆ ਜਿਹੜੀ ਟਿਕੀ ਰਹਿਣੀ ਚਾਹੀਦੀ ਆ ਹਰ ਚੀਜ਼ 'ਤੇ, ਜਿਹੜਾ ਵੀ ਕੰਮ ਕਰਦੇ ਆ। ਜੇ ਅੱਜ ਅਸੀਂ ਫੁੱਟਬਾਲ ਖੇਡਦੇ ਹਾਂ ਜਾਂ ਕੁਛ ਵੀ ਕੋਈ ਗੇਮ ਖੇਡਦੇ ਹਾਂ ਤਾਂ ਸਾਡੀ ਸੁਰਤ ਆ ਜਿਹੜੀ ਪੂਰੀ ਉਹਦੇ ਵਿੱਚ ਹੋਣੀ ਚਾਹੀਦੀ ਹੈ। ਦੇਖੋ ਕਿੰਨੀ ਵਧੀਆ ਉਸ ਟਾਈਮ ਦੀ ਕਲਾ ਇਹ, ਅੱਜ ਤੋਂ ਮੇ ਮੈਨੂੰ ਤਾਂ ਪੰਜਾਹ ਸੱਠ ਸਾਲ ਪਹਿਲਾਂ ਦੀ ਹੈ ਨਾ, ਪੰਜਾਹ ਸੱਠ ਸਾਲ ਪਹਿਲਾਂ ਵੇਖੋ।
ਹਾਂ ਹਾਂ, ਸੱਤਰ ਤੋਂ ਅੱਸੀ ਦੇ ਵਿੱਚ ਲਾ ਲਓ।
ਹਾਂ, ਅਤੇ ਉਸ ਤੋਂ ਬਾਅਦ ਮੇਰੇ ਬਾਪੂ ਜੀ ਲੱਗ ਪਏ, ਥੋੜ੍ਹਾ ਟਾਈਮ ਉਹਨਾਂ ਨੇ ਬਣਾਈਆਂ। ਠੀਕ ਆ, ਉਹਨਾਂ ਦੇ ਜਿਵੇਂ ਹੁਣ ਇਹਨਾਂ ਦਾ ਥੋੜ੍ਹੇ ਚਿਹਰੇ ਦੀ ਪਛਾਣ ਘੱਟ ਆਉਂਦੀ ਆ, ਉਹਨਾਂ ਨੇ ਥੋੜ੍ਹੇ ਚਿਹਰੇ ਸਾਫ਼ ਸੁਥਰੇ ਬਣ ਗਏ। ਹੁਣ ਉਸ ਤੋਂ ਬਾਅਦ ਹੁਣ ਚਾਚਾ ਜੀ ਬਣਾਉਂਦੇ ਆ, ਉਹਨਾਂ ਦੀ ਥੋੜ੍ਹੀ ਕਲੈਰਿਟੀ ਉਸ ਤੋਂ ਵੀ ਜ਼ਿਆਦਾ ਆ, ਕਿਉਂਕਿ ਜਿਵੇਂ ਜਿਵੇਂ ਗਾਂਹ ਤੁਰਿਆ ਆਉਂਦਾ ਕੰਮ, ਆ ਤਕਨੀਕ ਗਾਂਹ ਵੱਧਦੀ ਤੁਰੀ ਆਉਂਦੀ ਹੈ ਅਤੇ ਕਲਾ ਮਤਲਬ ਹੌਲੀ ਹੌਲੀ ਬਹੁਤ ਵਧੀਆ ਹੁੰਦੀ ਜਾਂਦੀ ਹੈ, ਸਾਫ਼ ਹੁੰਦੀ ਜਾਂਦੀ ਹੈ, ਸਾਫ਼ ਸੁਥਰੇ ਚਿਹਰੇ। ਕਿਉਂਕਿ ਹੁਣ ਜਦੋਂ ਚਾਚਾ ਜੀ ਬਣਾਉਂਦੇ ਆ ਤਾਂ ਬਹੁਤ ਜ਼ਿਆਦਾ ਮਤਲਬ ਚਿਹਰੇ ਚਿਹਰੇ ਨਾਲ ਚਿਹਰਾ ਮਿਲਦਾ ਤਕਰੀਬਨ, ਕਿਉਂਕਿ ਉਹਨਾਂ ਦੀ ਤੁਹਾਨੂੰ ਦੇਖਣ ਸਾਰ ਹੀ ਪਹਿਚਾਣ ਆ ਜਾਂਦੀ ਹੈ ਵੀ ਆਹ ਆਹ ਬੰਦੇ ਦੀ, ਆਹ ਇਨਸਾਨ ਦੀ ਮੂਰਤੀ ਬਣੀ ਵੀ ਆ। ਆ ਜਾਓ ਬਾਈ, ਹੁਣ ਉਹਨਾਂ ਦੀ ਕਲਾ ਦੇ ਵਿੱਚੋਂ ਤੁਹਾਨੂੰ ਇੱਕ ਹੋਰ ਥੋੜ੍ਹੀਆਂ ਚੀਜ਼ਾਂ ਦਿਖਾਉਂਦੇ ਆ ਵੀ ਹੋਰ ਤਿੰਨ ਮੂਰਤੀਆਂ ਸਾਨੂੰ ਹੋਰ ਮਿਲੀਆਂ। ਇਹ ਹੈਗੀ ਆ ਦੂਜਾ ਭਾਈ ਮਰਦਾਨਾ ਜੀ ਦੀ।
ਹਾਂ, ਮਰਦਾਨੇ ਮਰਦਾਨੇ
ਚਾਚਾ ਜੀ, ਭਾਈ ਮਰਦਾਨੇ ਬਾਈ ਆਓ ਤੁਸੀਂ ਵੀ ਦੱਸੋ, ਭਾਈ ਮਰਦਾਨਾ ਜੀ ਦੀ। ਤੇ ਇਹ
ਸ਼ਾਇਦ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮਤਲਬ ਮੂਰਤੀ ਬਣਾਈ, ਜਿੰਨੀ ਕੁ ਉਹਨਾਂ ਨੇ ਮਤਲਬ ਜਿੰਨੀ ਉਹਨਾਂ ਤੋਂ ਕੋਸ਼ਿਸ਼ ਹੋ ਸਕੀ ਉਨੀ ਉਹਨਾਂ ਨੇ ਬਣਾਈ।
ਹਾਂ ਸ਼੍ਰੀ,
ਇਹ ਪ- ਦੂਜਾ ਆਪਣੇ ਸ਼ਿਵ ਜੀ ਭਗਵਾਨ ਹੈ ਨਾ, ਸ਼ਿਵ ਜੀ ਭਗਵਾਨ ਜੀ ਦੀ, ਸ਼ਿਵ ਜੀ ਭਗਵਾਨ ਦੀ ਨਾ, ਹਾਂ ਹਾਂ, ਇਹ ਸ਼ਿਵ ਜੀ ਭਗਵਾਨ ਦੀ।
ਹਾਂਜੀ ਹਾਂਜੀ
ਤੇ ਆਹ ਉਹਨਾਂ ਦੀ ਮੂਰਤੀਆਂ ਬਣਾਉਂਦੇ ਦੀ ਮਤਲਬ ਤੁਸੀਂ ਦੇਖ ਸਕਦੇ ਆ ਵੀ ਜਿਵੇਂ ਆਹ ਇਹਨਾਂ ਦੀ ਮਿਸਿਸ ਆ।
ਹਾਂਜੀ।
ਠੀਕ ਹੈ, ਦੋਨੇ ਮਿਲ ਕੇ ਆਪਸ ਵਿੱਚ ਇੱਕ ਦੂਜੇ ਦਾ ਸਾਥ ਦੇ ਕੇ ਜਿੰਨੀ ਕਲਾ ਹੋ ਸਕੀ, ਜਿੰਨਾ ਮਤਲਬ ਉਹ ਮਿਹਨਤ ਲਾ ਸਕਦੇ, ਜਿੰਨਾ ਮਨ ਲਾ ਸਕਦੇ, ਉਨਾ ਮਨ ਲਾ ਕੇ ਇਹਨਾਂ ਨੇ ਆਪਸ ਮਤਲਬ ਜਿੰਨੀਆਂ ਹੋ ਸਕੀਆਂ ਵੱਧ ਤੋਂ ਵੱਧ ਉਨੀਆਂ ਬਣਵਾਈਆਂ।
ਠੀਕ ਹੈ, ਤੇ ਉਨੀਆਂ ਬਣਾਈਆਂ। ਅਸੀਂ ਜਿਹੜਾ ਇਹ ਮੂਰਤੀਆਂ ਹੁਣ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਮਤਲਬ ਇਹ ਵੰਡੀਆਂ ਵੀ ਆ, ਜਿਵੇਂ ਜਿਵੇਂ ਉਹਨਾਂ ਦਾ ਘਰ ਗਾਂਹ ਦੀ ਗਾਂਹ ਪੀੜ੍ਹੀ ਜਿਵੇਂ ਜਿਵੇਂ ਅੱਗੇ ਵੱਧਦੀ ਗਈ ਤਾਂ ਉਹ ਡਿਵਾਈਡਡ ਹੁੰਦਾ ਗਿਆ। ਜਿਵੇਂ ਜਿਵੇਂ ਡਿਵਾਈਡਡ ਹੁੰਦਾ ਗਿਆ, ਉਹਨਾਂ ਦੀਆਂ ਮੂਰਤੀਆਂ ਕਿਸੇ ਇੱਕ ਘਰੇ, ਦੂਜੇ ਇੱਕ ਪੋਤੇ ਦੇ ਘਰੇ ਪਈਆਂ, ਕੁਛ ਕੁ ਇੱਕ ਪੋਤੇ ਦੇ ਘਰੇ ਪਈਆਂ, ਕੁਛ ਇੱਕ ਪ- ਪੋਤੇ ਦੇ ਘਰੇ ਪਈਆਂ। ਐਂ ਤੁਹਾਨੂੰ ਸਾਰੀਆਂ ਜਿਵੇਂ ਜਿਵੇਂ ਘਰੇ ਘਰੇ ਜਾ ਜਾ ਕੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਸ ਲਈ ਅਸੀਂ ਜਿੰਨਾ ਸਾਤੋਂ ਹੋ ਸਕਦਾ ਉਨਾ ਅਸੀਂ ਇਕੱਠਾ ਕਰਕੇ ਤੁਹਾਨੂੰ ਉਹਨਾਂ ਦਾ ਜਿੰਨੀ ਕਲਾ ਉਹਨਾਂ ਦੀ ਤੁਹਾਡੇ ਸਾਹਮਣੇ ਲਿਆ ਰਹੇ ਹਾਂ, ਇਸ ਲਈ ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਸਾਰਿਆਂ ਨੂੰ ਵੀ ਉਹਨਾਂ ਦੀ ਜਿਹੜੀ ਕਲਾ ਬਹੁਤ ਵਧੀਆ ਕਲਾ ਸੀ, ਜਿਹੜੀ ਸ਼ੁਰੂਆਤ ਸੀ ਇਸ ਕਲਾ ਦੀ ਉਹ- ਉਹਨਾਂ ਤੋਂ ਹੋਈ ਸੀਗੀ। ਆ ਫੇਰ ਇੱਕ ਵਾਰੀ ਫੇਰ ਪਵਨ ਦਿਖਾ ਦੇ ਮਾੜਾ ਜਿਹਾ ਚੱਜ ਨਾਲ, ਠੀਕ ਹੈ। ਇਹ ਸੀਗੇ ਜਦ ਜਦੋਂ ਉਹ ਬਣਾਉਂਦੇ ਨੇ ਸਰਦਾਰ ਹਜੂਰਾ ਸਿੰਘ, ਠੀਕ ਹੈ।
ਸਰਦਾਰ ਹਜੂਰਾ ਸਿੰਘ।
ਇਹ ਉਹਨਾਂ ਦੀ ਮਿਸਿਸ ਆ ਤੇ ਇਹ ਬੈਠੇ ਉਹ ਬਣਾ ਰਹੇ ਨੇ ਠੀਕ ਹੈ।
ਚੰਦ ਕੌਰ।
ਹੋਰ ਵੀ ਜਿੰਨਾ ਵੀ ਸਾਨੂੰ ਹੋਰ ਮਿਲਣਗੀਆਂ, ਹੋਰ ਅਸੀਂ ਅੱਗੇ ਵਧਾਂਗੇ, ਹੋਰ ਜਿੰਨੀਆਂ ਮਿਲੀਆਂ ਅਸੀਂ ਹੋਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਲਾਇਕ, ਕਮੈਂਟ, ਸ਼ੇਅਰ ਕਰਕੇ ਦੱਸਣਾ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੀ ਵੀਡੀਓ ਦੇਖਦੇ ਜੀ।